ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ, ਉਹਨਾਂ ਨੇ ਅੱਜ ਆਪਣੇ ਤੇ ਢੁਕਾ ਕੇ, ਉਂਝ ਹਜ਼ੂਰ ਦਾ ਐਸਾ ਜੀਵਨ ਨਹੀਂ, ਉਹਨਾਂ ਦੀ ਮਾਨਸਿਕ ਅਵਸਥਾ ਜਿਹੜੀ ਐਸੀ ਨਹੀਂ ਜੋ ਸ਼ਬਦ ਵਿੱਚ ਹਜ਼ੂਰ ਨੇ ਕਿਹਾ ਹੈ। ਤੇ ਮੈਂ ਆਪ ਨੂੰ ਬੇਨਤੀ ਕਰਨਾ ਹੁੰਨਾ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਬੇਅੰਤ ਬੇਨਤੀ ਦੇ ਸ਼ਬਦ ਨੇ ਜਿਹੜੇ ਸਤਿਗੁਰੂ ਆਪਣੇ ਤੇ ਢੁਕਾਉਂਦੇ ਆ, ਪਰ ਦਰਅਸਲ ਉਹ ਸਾਨੂੰ ਸਮਝ ਦਿੰਦੇ ਆ, ਸੋਝੀ ਦਿੰਦੇ ਆ, ਸਿੱਖੋ ਜੇ ਅੰਦਰ ਇੰਨੀ ਕੁ ਮੈਲ ਵੀ ਪੈ ਜਾਏ ਤੇ ਇਸ ਢੰਗ ਨਾਲ ਬੇਨਤੀ ਕਰ ਲਿਆ ਜੇ, ਸਮਝਾਉਂਦੇ ਸਾਨੂੰ ਪਏ ਆ। ਹੁਣ ਇੱਥੇ ਸਤਿਗੁਰੂ ਨੇ ਜਿਹੜਾ ਸ਼ਬਦ ਵਰਤਿਆ ਸੀ, ਥੋੜੇ ਜਿਹੇ ਦੇ ਅਰਥ ਪਹਿਲਾਂ ਕਰ ਲਈਏ। ਇੱਥੇ ਮੰਗਲ ਸ਼ਬਦ ਤੋਂ ਪਹਿਲਾਂ ਹੈ, ਇਹ ਹੈ ਇੱਕ ਓੰਕਾਰ ਸਤਿਗੁਰ ਪ੍ਰਸਾਦ। ਲਫ਼ਜ਼ੀ ਅਰਥ ਨੇ, ਭਾਵੇਂ ਇਹ ਸ਼ਬਦ ਰੋਜ਼ ਆਵੇ, ਕਥਾ ਦਾ ਮਤਲਬ ਇਹ ਵੇ ਕਿ ਉਸ ਰੋਜ਼ ਆਉਂਦੇ ਸ਼ਬਦ ਦੇ ਵੀ ਅੱਖਰੀ ਅਰਥ ਜ਼ਰੂਰ ਕਰੀਏ। ਇੱਕ ਪਾਰ ਬ੍ਰਹਮ ਪਰਮੇਸ਼ਵਰ ਇੱਕ ਹੈ, ਓਮ ਬ੍ਰਹਮਵਾਚਕ ਹੈ, ਤੇ ਅੱਗੇ ਹੈ ਕਾਰ, ਕਾਰ ਦਾ ਅਰਥ ਇੱਕ ਰਸ। ਤਿੰਨ ਹਿੱਸਿਆਂ ਵਿੱਚ ਇਹਦੇ ਅਰਥ ਅਸੀਂ ਕਰਨੇ ਆ। ਇੱਕ ਓੰਕਾਰ, ਸਿੱਧਾ ਇੱਕ ਓੰਕਾਰ, ਪਾਰ ਬ੍ਰਹਮ ਪਰਮੇਸ਼ਵਰ ਇੱਕ ਹੈ, ਓਮ ਬ੍ਰਹਮਵਾਚਕ ਹੈ, ਤੇ ਜਿਹੜੀ ਉੱਪਰ ਕਾਰ ਲੱਗੀ ਹੈ, ਜਿਹਨੂੰ ਅਸੀਂ ਉੱਪਰ ਲਕੀਰ ਕਹਿੰਦੇ, ਮੈਂ ਬੇਨਤੀ ਕੀਤੀ ਸੀ, ਕੁਝ ਵਿਦਵਾਨ ਕਹਿੰਦੇ ਨੇ ਇਹ ਸੰਸਕ੍ਰਿਤ ਦਾ ਪਛੇਤਰ ਹੁੰਦਾ ਹੈ ਕਾਰ ਲਫ਼ਜ਼, ਇਹਦਾ ਮਤਲਬ ਹੁੰਦਾ ਨਿਰੰਤਰ, ਜਿਵੇਂ ਨ੍ਰਿਤਕਾਰ, ਝਨਤਕਾਰ, ਇਹਦਾ ਅਰਥ ਹੈ ਜੋ ਨਿਰੰਤਰ ਇੱਕ ਰਸ ਹੈ। ਇਹਦਾ ਮਤਲਬ ਇਹ ਨਹੀਂ ਕਿ ਉਹ ਇੱਕ ਹੈ ਤੇ ਇੱਕੋ ਥਾਂ ਤੇ ਬੈਠਾ ਹੈ, ਇਹਦੇ ਵਿੱਚ ਸਭ ਕੁਝ ਦੇ ਦਿੱਤਾ ਗੁਰਦੇਵ ਨੇ। ਉਹ ਇੱਕ ਹੈ ਬ੍ਰਹਮ ਪਰਮਾਤਮਾ ਤੇ ਇੱਕ ਰਸ ਹੈ, ਤੇ ਉਸ ਇੱਕ ਜੈਸਾ ਹੋਰ ਕੋਈ ਇੱਕ ਹੈ ਹੀ ਨਹੀਂ। ਹਜ਼ੂਰ ਨੇ ਕਿਹਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦਾ ਅਰਥ ਹੈ ਸਤਿਗੁਰੂ, ਸੱਚਾ ਗੁਰੂ, ਤੇ ਪ੍ਰਸਾਦ ਦਾ ਲਫ਼ਜ਼ੀ ਅਰਥ ਹੈ ਜੀ ਕਿਰਪਾ, ਬਖਸ਼ਿਸ਼, ਨਦਰ। ਉਂਝ ਗੁਰੂ ਗ੍ਰੰਥ ਸਾਹਿਬ ਵਿੱਚ ਪ੍ਰਸਾਦ ਸ਼ਬਦ ਪੂਰੇ ਰਾਰੇ ਨਾਲ ਵੀ ਆਇਆ ਤੇ ਪੈਰ ਵਿੱਚ ਰਾਰਾ ਵੀ ਹਜ਼ੂਰ ਨੇ ਪਾਇਆ ਹੈ। ਆਪ ਦੇਖਿਓ ਬਾਣੀ ਪੜ੍ਹਦੇ ਆ, ਇਹ ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲਾਗੀ, ਉੱਥੇ ਪੂਰਾ ਰਾਰਾ ਹੈ। ਪ੍ਰਸਾਦ ਸ਼ਬਦ ਮੈਂ ਕਿਹਾ ਪੱਪੇ ਤੋਂ ਬਾਅਦ ਰਾਰਾ ਵੀ ਪੂਰਾ ਆਵੇਗਾ, ਪਰ ਜਿੱਥੇ ਪ੍ਰਸਾਦ, ਬਸ ਇਹਨੂੰ ਲਘੂ ਤੇ ਦੀਰਘ ਨੂੰ ਜ਼ਰੂਰ ਖਿਆਲ ਰੱਖਣਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਤੇ ਦੂਜਾ ਜੇ ਪੜਾਂਗਾ ਪ੍ਰਸਾਦ, ਪ੍ਰਸਾਦ, ਪ੍ਰਸਾਦ। ਇੱਕ ਓੰਕਾਰ ਸਤਿਗੁਰ ਪ੍ਰਸਾਦ ਰਾਗ ਆਸਾ ਇਹ ਰਾਗ ਦਾ ਨਾਮ ਹੈ। ਮਹਾਰਾਜ ਕਹਿੰਦੇ ਨੇ ਮਹੱਲਾ ਨੌਵਾਂ, ਨੌਵੇਂ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅੰਮ੍ਰਿਤ ਬਚਨ ਨੇ। ਹੁਣ ਅੱਗੇ ਫਿਰ ਸਤਿਗੁਰੂ ਰਹਾਉ ਦੀਆਂ ਤੁਕਾਂ ਨੇ। ਸਤਿਗੁਰੂ ਕਹਿੰਦੇ, ਬਿਰਥਾ ਕਹੂੰ ਕੌਣ ਸਿਉ ਮਨ ਕੀ। ਬਿਰਥਾ ਦਾ ਅਰਥ ਬਾਣੀ ਚ ਵੈਸੇ ਕਾਫੀ, ਬਿਰਥਾ ਦਾ ਅਰਥ ਖਾਲੀ ਵੀ ਜਾਂਦਾ ਹੈ, ਬਿਰਥਾ ਦਾ ਅਰਥ ਵੇਸਟ ਵੀ ਹੈ ਤੇ ਬਿਰਥਾ ਦਾ ਅਰਥ ਪੀੜਾ ਵੀ ਹੈ, ਅੰਦਰ ਦਾ ਦੁੱਖ ਹੈ। ਜਿਵੇਂ ਅਸੀਂ ਪਾਠ ਕਰਨੇ, ਜਨਮ ਬਿਰਥਾ ਜਾਤ ਰੰਗ ਮਾਇਆ ਕੈ, ਉਹਦਾ ਅਰਥ ਇਹ ਬਿਰਥਾ ਨਹੀਂ ਹੋਏਗਾ। ਫਿਰ ਬੇਨਤੀ ਹੈ, ਉੱਥੇ ਬਿਰਥਾ ਦਾ ਅਰਥ ਹੈ ਵਿਅਰਥ, ਸਿੱਧੀ ਗੱਲ। ਇੱਥੇ ਬਿਰਥਾ ਦਾ ਅਰਥ ਹੈ ਪੀੜਾ। ਉਂਝ ਬਿਰਥਾ ਦਾ ਅਰਥ ਲੋੜ ਵੀ ਹੁੰਦਾ ਹੈ। ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਫਿਰ ਬੇਨਤੀ ਹੈ, ਬਿਰਥਾ ਇਹਦਾ ਅਰਥ ਹੈ ਪੀੜਾ, ਅੰਦਰ ਦਾ ਦੁੱਖ, ਅੰਦਰ ਦਾ ਦਰਦ। ਕਹੂੰ, ਕਹੂੰ ਦਾ ਅਰਥ ਹੈ ਮੈਂ ਕਹਾਂ, ਕੌਣ, ਕੌਣ ਦਾ ਅਰਥ ਹੈ ਕਿਸ ਅੱਗੇ ਜਾ ਕੇ ਆਖਾਂ। ਬਿਰਥਾ ਕਹੂੰ ਕੌਣ ਸਿਉ ਮਨ ਕੀ, ਮੈਂ ਆਪਣੇ ਮਨ ਕੀ ਦਾ ਅਰਥ ਆਪ ਸਮਝ ਗਏ, ਮਨ ਸਾਡਾ। ਤੇ ਮੈਂ ਉਸ ਦਿਨ ਕਿਹਾ ਸੀ ਮਨ ਦਾ ਅਰਥ ਸੰਕਲਪ, ਵਿਕਲਪ ਜਾਂ ਕਹਿ ਲੋ ਕਿ ਜਿਹੜਾ ਪੂਰੇ ਸਰੀਰ ਦੇ ਵਿੱਚ ਵਿਆਪਕ ਹੈ, ਉਸ ਸ਼ਕਤੀ ਨੂੰ ਆਪਾਂ ਮਨ ਕਹਿੰਦੇ ਆ। ਉਂਝ ਮੈਂ ਕਿਹਾ ਸੀ ਜਦੋਂ ਫਾਰਸੀ ਵਿੱਚ ਮਨ ਸ਼ਬਦ ਆਏਗਾ ਉਦੋਂ ਅਰਥ ਬਦਲ ਜਾਏਗਾ। ਉੱਥੇ ਮਨ ਦਾ ਅਰਥ ਹੋਵੇਗਾ ਮੈਂ, ਮਨ ਕਮਤਰੀਨ ਮਹਾਰਾਜ ਨੇ ਸ਼ਬਦ ਵਰਤਿਆ। ਉੱਥੇ ਮਨ ਦਾ ਅਰਥ ਇਹ ਮਨ ਨਹੀਂ ਕਰਨਾ, ਉੱਥੇ ਮਨ ਦਾ ਅਰਥ ਹੈ ਮੈਂ। ਹਜ਼ੂਰ ਨੇ ਇੱਥੇ ਮਨ ਦਾ ਅਰਥ ਉਹ ਸ਼ਕਤੀ ਜਿਹਦੀ ਰੋਜ਼ ਅਸੀਂ ਗੱਲ ਕਰ ਰਹੇ ਹਾਂ। ਬਿਰਥਾ ਕਹੂੰ ਕੌਣ ਸਿਉ ਮਨ ਕੀ, ਇਹਦਾ ਅਰਥ ਹੋ ਗਿਆ ਮੈਂ ਆਪਣੇ ਮਨ ਦਾ ਦੁੱਖ, ਆਪਣੇ ਮਨ ਦੀ ਪੀੜਾ, ਆਪਣੇ ਮਨ ਦਾ ਦਰਦ ਕਿਹਨੂੰ ਜਾ ਕੇ ਦੱਸਾਂ, ਕਿਉਂਕਿ ਜਿਨ੍ਹਾਂ ਨੂੰ ਦੱਸਾਂਗਾ ਉਹਨਾਂ ਕਹਿਣਾ ਇੰਨਾ ਗੰਦਾ ਮਨ ਤੇਰਾ। ਫਿਰ ਵੇਖੋ ਮੇਰੀ ਬੇਨਤੀ ਹੈ, ਹੇ ਸਤਿਗੁਰੂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ, ਇਹ ਸਾਡਾ ਅੰਦਰ ਹੈ, ਅੰਦਰ ਦੇ ਛਿਦਰ ਤੂੰ ਸਾਡੇ ਢੱਕੇ ਨੇ, ਕਿਸੇ ਨੂੰ ਕੋਈ ਪਤਾ ਨਹੀਂ ਮੇਰੇ ਮਨ 'ਚ ਕੀ ਚੱਲਦਾ ਪਿਆ। ਪਰ ਮੈਂ ਕਹਿੰਦਾ ਸਤਿਗੁਰੂ ਤੋਂ ਕੁਰਬਾਨ ਜਾਈਏ ਕਿ ਇਹੋ ਜਿਹੀ ਮਨ ਦੀ ਪੀੜਾ ਨੂੰ ਵੀ ਸਾਡੇ ਸਾਹਮਣੇ ਰੱਖ ਕੇ ਕਹਿੰਦੇ ਆ, ਆ ਮੈਂ ਤੈਨੂੰ ਤਰੀਕਾ ਦੱਸਾਂ, ਜੇ ਕਿਸੇ ਨੂੰ ਨਹੀਂ ਦੱਸ ਸਕਦਾ ਤੇ ਇੱਕ ਤੈਨੂੰ ਜੁਗਤ ਦੱਸ ਦਿਆਂਗਾ, ਤੇਰਾ ਹੱਲ ਜ਼ਰੂਰ ਹੋ ਜਾਏਗਾ। ਪਹਿਲਾਂ ਇਹਦੀ ਪੀੜਾ ਦੱਸਣਗੇ। ਬਿਰਥਾ ਕਹੂੰ ਕੌਣ ਸਿਉ ਮਨ ਕੀ, ਆਪਣੇ ਮਨ ਦੀ ਬਿਰਥਾ ਪੀੜਾ ਮੈਂ ਕਿਸ ਨੂੰ ਦੱਸਾਂ, ਕਿਸ ਅੱਗੇ ਜਾ ਕੇ ਪੁਕਾਰਾਂ। ਕਿਉਂ ਜੀ? ਲੋਭ ਗ੍ਰਸਿਓ ਇਹ ਤੇ ਫਿਰ ਹੈ ਭਾਵੇਂ ਮੈਂ ਅਰਜ਼ ਕੀਤੀ ਕੀਰਤਨ ਵਿੱਚ ਮਾਤਰਾਵਾਂ ਪੂਰੀਆਂ, ਲੈ ਪੂਰੀ ਕਰਨੀ ਹੁੰਦੀ ਹੈ, ਪਰ ਇਹਦਾ ਪਾਠ ਆਪ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਪੜੋਗੇ, ਜ਼ਿਆਦਾ ਹਜ਼ੂਰ ਨੇ ਊੜਾ ਖੁੱਲਾ ਹੀ ਵਰਤਿਆ। ਇੱਥੇ ਵੀ ਪਾਠ ਹੀ ਹੈ। ਬਿਰਥਾ ਲੋਭ ਗ੍ਰਸਿਓ, ਫਿਰ ਗ੍ਰਸਿਓ ਤੇ ਗ੍ਰਸਿਓ ਦੋਨਾਂ 'ਚ ਫਰਕ ਹੈ ਜੀ ਬੋਲਣ 'ਚ। ਲੋਭ ਗ੍ਰਸਿਓ ਦਸ ਹੂੰ ਦਿਸ ਧਾਵਤ, ਇਹਦਾ ਮਤਲਬ ਹੋ ਗਿਆ ਲਾਲਚ ਵਿੱਚ ਇਹ ਗਰਸਿਆ ਹੋਇਆ, ਗਲਤਾਨ ਹੈ, ਲਾਲਚ ਫਸਿਆ। ਕਿਹਨੂੰ ਦੱਸਾਂ ਜਾ ਕੇ ਅੰਦਰ ਦੀ ਪੀੜ, ਇਹ ਮੈਨੂੰ ਪਤਾ ਮੇਰੇ ਅੰਦਰ ਫੁਰਨੇ ਕੀ ਉੱਠ ਰਹੇ ਆ। ਲੋਭ ਗਰਸਿਓ ਦਸ ਹੂੰ ਦਿਸ ਧਾਵਤ, 10 ਦਾ ਅਰਥ ਆਪਾਂ ਸਮਝ ਗਏ ਜੀ, ਦਸ ਹੂੰ ਦਾ ਅਰਥ 10, ਦਿਸ਼ ਦਾ ਅਰਥ ਦਿਸ਼ਾਵਾਂ, ਚਾਰ ਦਿਸ਼ਾਵਾਂ ਨੇ, ਚਾਰ ਉਪ ਦਿਸ਼ਾਵਾਂ ਨੇ। ਸਿੱਧੀ ਗੱਲ, 10 ਦਿਸ਼ਾ ਜਦੋਂ ਆਉਂਦਾ, ਚਤੁਰ ਦਿਸ਼ਾ ਵੀ ਆਉਂਦਾ। ਜਿਹੜਾ 10 ਦਿਸ਼ਾ ਹੈ ਇਹਦਾ ਮਤਲਬ ਇਹ ਹੁੰਦਾ ਹੈ, ਇੱਕ ਤਾਂ ਚਾਰ ਦਿਸ਼ਾਵਾਂ, ਉੱਤਰ, ਪੂਰਬ, ਦੱਖਣ ਤੇ ਪੱਛਮ, ਫਿਰ ਦੋ ਦੋ ਦਸ਼ਾਵਾਂ ਦੇ ਵਿਚਕਾਰ ਵਾਲੇ ਕੋਨੇ, ਇਹਨੂੰ ਉਪ ਦਿਸ਼ਾ ਕਹਿੰਦੇ ਆ। ਸਿੱਧਾ ਇਹਦੇ ਲਈ ਸ਼ਬਦ ਵਰਤਿਆ ਜਾਂਦਾ ਦਹਿ ਦਿਸ਼। ਚਾਰ ਦਿਸ਼ਾਵਾਂ, ਚਾਰ ਦਿਸ਼ਾਵਾਂ ਦੇ ਜਿਹੜੇ ਕੋਰਨਰ ਨੇ, ਕੋਨੇ ਨੇ, ਉਹਨਾਂ ਨੂੰ ਉਪਦਿਸ਼ਾ ਕਹਿੰਦੇ ਨੇ। ਇਹ 8 ਹੋ ਗਏ। ਤੇ ਫਿਰ ਅਰਧ ਤੇ ਉਰਧ, ਅਰਧ ਉਰਧ ਦਾ ਮਤਲਬ ਜ਼ਮੀਨ ਤੇ ਆਸਮਾਨ, ਇਹ 10 ਦਿਸ਼ਾਵਾਂ ਬਣ ਗਈਆਂ। ਹਜ਼ੂਰ ਨੇ ਕਿਹਾ ਵੀ ਇਹ ਮਨ ਇੱਕ ਪਾਸੇ ਨਹੀਂ, ਇਹ ਦਸੇ ਪਾਸੇ ਦੌੜਦਾ ਪਿਆ, ਬਸ ਕਿਹਦੇ ਕੋਲ ਦੱਸਾਂ ਦੁੱਖ ਜਾ ਕੇ। ਹਜ਼ੂਰ ਕਹਿ ਰਹੇ ਨੇ ਲੋਭ ਗਰਸਿਓ ਦਸ ਹੂੰ ਦਿਸ ਧਾਵਤ। ਇਸ ਚੀਜ਼ ਨੂੰ ਨੋਟ ਰੱਖਿਓ, ਲੋਭ ਗਰਸਿਓ, ਲਾਲਚ ਦੇ ਵਿੱਚ ਗਰਸਿਆ ਹੋਇਆ ਚਾਰ ਦਸੇ ਦਿਸ਼ਾਵਾਂ ਵੱਲ ਦੌੜਦਾ ਹੈ। ਕਾਹਦੇ ਲਈ ਜੀ? ਆਸ਼ਾ ਲਾਗਿਓ ਧਨ ਕੀ, ਇਸ ਆਸ ਨਾਲ ਵੀ ਇੱਥੋਂ ਪੈਸੇ ਮਿਲ ਜਾਣਗੇ, ਇੱਥੋਂ ਟਕੇ ਮਿਲ ਜਾਣਗੇ, ਇੱਥੋਂ ਗੱਲ ਬਣ ਜਾਏਗੀ। ਹਜ਼ੂਰ ਕਹਿੰਦੇ ਨੇ ਕਈ ਵਾਰੀ ਬੰਦਾ ਜ਼ਬਾਨ ਤੋਂ ਨਹੀਂ ਬੋਲਦਾ, ਪਰ ਮਨ ਫੁਰਨੇ ਬਣਾ ਬੈਠਦਾ, ਇੱਥੇ ਚੱਲੇ ਆ ਕੁਝ ਨਾ ਕੁਝ ਮਿਲੂਗਾ ਤੇ ਜ਼ਰੂਰ ਨਾ। ਮਹਾਰਾਜ ਕਹਿੰਦੇ ਏਡੀ ਬੜੀ ਪੀੜ ਹੈ, ਕਿਸੇ ਨੂੰ ਦੱਸ ਨਹੀਂ ਸਕਦੇ। ਇਹ ਸਿਮਰਨ 'ਚ ਵੀ ਨਹੀਂ ਟਿਕਣ ਦਿੰਦੀ, ਇਹ ਨਾਮ 'ਚ ਵੀ ਨਹੀਂ ਟਿਕਣ ਦਿੰਦੀ। ਹਜ਼ੂਰ ਨੇ ਫਿਰ ਇੱਥੇ ਇੱਕ ਉਦਾਹਰਨ ਜਿਹੜੀ ਦਿੱਤੀ ਹੈ ਨਾ, ਉਹ ਦਿੱਤੀ ਹੈ ਕੁੱਤੇ ਦੀ। ਇਹ ਅਸੀਂ ਅੱਗੇ ਵਾਚਨੇ ਹਾਂ। ਸਿੱਧੀ ਜੀਆਂ ਰਹਾਉ ਦੀਆਂ ਦੋ ਤੁਕਾਂ ਦੇ ਅਰਥ ਨੇ, ਮੈਂ ਆਪਣੇ ਅੰਦਰ ਦੀ ਪੀੜਾ ਕਿਹਦੇ ਕੋਲ ਰੋਵਾਂ, ਕਿਹਨੂੰ ਦੱਸਾਂ, ਮੇਰਾ ਮਨ ਧਨ ਦੇ ਲਾਲਚ, ਧਨ ਦੀ ਆਸ ਨਾਲ ਦਸੇ ਦਾ ਪਾਸੇ ਦੌੜਦਾ ਪਿਆ, ਇਹਨੂੰ ਟਿਕਾ ਹੀ ਕੋਈ ਨਹੀਂ। ਅਗਲੀ ਗੱਲ ਕਿ ਅਸਲ 'ਚ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਪੰਜਾਂ ਵਿਕਾਰਾਂ, ਜਿਹਨੂੰ ਆਪਾਂ ਪੰਜ ਵਿਕਾਰ ਕਹਿੰਦੇ, ਇਹਨਾਂ ਦਾ ਬੜਾ ਜ਼ਿਕਰ ਕੀਤਾ ਹੈ। ਮੈਂ ਫਿਰ ਥੋੜ੍ਹੀ ਜਿਹੀ ਗੱਲ ਰਿਪੀਟ ਕਰ ਦੇਣਾ।
ਇਹ ਮੈਨੂੰ ਪਤਾ ਹੈ, ਇੱਕ ਵਾਰੀ ਮੈਂ ਇੱਥੇ ਅਰਜ਼ ਕੀਤੀ ਸੀ। ਇਹ ਪੰਜ ਪੰਜ ਦੇ ਜਿਹੜੇ ਨੇ ਚੀਜ਼ਾਂ, ਇਹਨਾਂ ਨੂੰ ਥੋੜ੍ਹਾ ਜਿਹਾ ਚੇਤੇ ਰੱਖਿਓ। ਇਹਨਾਂ ਨੂੰ ਚੇਤੇ ਰੱਖਣ ਤੋਂ ਬਿਨਾਂ ਪਿੰਡ ਬ੍ਰਹਿਮੰਡ ਨਾਲ ਨਹੀਂ ਜੁੜ ਸਕਦਾ, ਕਿਉਂਕਿ ਪਿੰਡ ਤਾਂ ਰਹੇਗਾ ਜੇ ਬ੍ਰਹਿਮੰਡ ਹੈ। ਜੇ ਬ੍ਰਹਿਮੰਡ ਕੋਈ ਨਹੀਂ ਤੇ ਪਿੰਡ ਵੀ ਕੋਈ ਨਹੀਂ। ਦੋਨਾਂ ਦਾ ਆਪਸੀ ਸੰਬੰਧ ਹੈ। ਥੋੜ੍ਹਾ ਜਿਹਾ ਇਹਨੂੰ ਸੁਣਿਓ। ਮੈਂ ਇੱਕ ਵਾਰ ਅਰਜ਼ ਕੀਤੀ ਸੀ, ਪੰਜ ਤੱਤ ਨੇ। ਇਸਲਾਮ ਨੇ ਚਾਰ ਮੰਨੇ ਆ। ਸੂਫੀ ਮਤ ਆਕਾਸ਼ ਨੂੰ, ਇਸਲਾਮ ਆਕਾਸ਼ ਨੂੰ ਤੱਤ ਨਹੀਂ ਮੰਨਦਾ। ਪਰ ਇਹ ਜਿੰਨੇ ਨਾ ਪੰਜ ਤੱਤ, ਪੰਜ ਗੁਣ, ਇਹ ਸਾਰੇ ਦੇ ਸਾਰਾ ਜਿਹੜੇ 6 ਸ਼ਾਸਤਰ ਨੇ, ਇਹਨਾਂ ਵਿੱਚ ਇੱਕ ਸ਼ਾਸਤਰ ਹੈ ਜਿਹਨੂੰ ਅਸੀਂ ਪੰਜਾਬੀ 'ਚ ਸਾਂਖ ਸ਼ਾਸਤਰ ਕਹਿੰਦੇ ਆ ਤੇ ਉਹ ਸੰਖਿਆ ਸ਼ਾਸਤਰ ਕਹਿੰਦੇ। ਇਹ ਸਾਰੀਆਂ ਗਿਣਤੀਆਂ ਮਿਣਤੀਆਂ ਉਸੇ ਸ਼ਾਸਤਰ 'ਚ ਪਈਆਂ ਹੋਈਆਂ ਨੇ। ਤੇ ਦੁੱਖ ਇਸ ਚੀਜ਼ ਦਾ ਕਿ ਅਸੀਂ ਉਸ ਚੀਜ਼ ਨੂੰ ਪੜ੍ਹਿਆ ਨਹੀਂ ਹੁੰਦਾ ਤੇ ਇੱਕੋ ਦਮ ਕਈ ਵਾਰੀ ਏਡੇ ਵੱਡੇ ਗਿਆਨ ਦੇ ਭੰਡਾਰੇ ਨੂੰ ਗੁਰੂ ਦੀ ਹਜ਼ੂਰੀ 'ਚ ਨਿੰਦੀ ਜਾਂਦੇ। ਹੁਣ ਆਹ ਸਾਂਖ ਸ਼ਾਸਤਰ ਵੀ ਸਭ ਕੁਝ ਗਿਣਤੀ ਸਾਰੀ ਉੱਥੇ Gurbani ਮੁਤਾਬਕ। ਮੈਂ ਫਿਰ ਅਰਜ਼ ਕਰਾਂਗਾ, ਵਿਸ਼ਾ ਨਹੀਂ ਮੇਰਾ ਹੈ, ਪਰ ਪੰਜ ਤੱਤਾਂ ਦੀ ਸਾਡਾ ਤਨ ਹੈ। ਗੁਰੂ ਸਾਹਿਬ ਨੇ ਸ਼ਬਦ ਵਰਤਿਆ, ਗੁਰੂ ਤੇਗ ਬਹਾਦਰ ਸਾਹਿਬ ਨੇ, ਪਾਂਚ ਤੱਤ ਕੋ ਤਨ ਰਚਿਓ ਜਾਨੂ ਚਤੁਰ ਸੁਜਾਨ, ਜੇ ਤੇ ਉਪਜਿਓ ਨਾਨਕਾ ਲੀਨ ਤਾਹੇ ਮੈਂ ਮਾਨ। ਪੰਜਾਂ ਤੱਤਾਂ ਦਾ ਗੁਰੂ ਰਾਮਦਾਸ ਇਸ ਤੋਂ ਪਹਿਲਾਂ ਕਹਿ ਗਏ, ਪੰਚ ਤੱਤ ਕਰ ਤੁਧ ਸ੍ਰਿਸ਼ਟ ਸਭ ਸਾਜੀ, ਕੋਈ ਛੇਵਾਂ ਕਰਿਓ ਜੇ ਕਿਛ ਕੀਤਾ ਹੋਵੇ। ਮੇਨ ਪੰਜ ਨੇ, ਅੱਗੇ ਜਿੰਨੇ ਮਰਜ਼ੀ, ਵਿਗਿਆਨ ਤਾਂ ਬਹੁਤ ਤੱਤ ਕਰਦੀ। ਹੁਣ ਇਹ ਪੰਜ ਤੱਤ ਜਿਹੜੇ ਨੇ, ਇਹ ਹੈ ਅਪ ਤੇਜ ਬਾਏ ਪ੍ਰਿਥਮੀ ਆਕਾਸ਼ਾ। ਅਪ ਦਾ ਅਰਥ ਮੈਂ ਕੀਤਾ ਸਿੱਧੇ ਬਾਣੀ, ਉਂਝ ਅਸੀਂ ਇਸ ਤਰ੍ਹਾਂ ਕਹਿੰਦੇ Gurbani ਚੇਤੇ ਰੱਖਣਾ ਹੋਵੇ ਇਸ ਤੁਕ ਨੂੰ ਚੇਤੇ ਰੱਖਿਓ। ਇਹ ਤੁਕ ਕਬੀਰ ਸਾਹਿਬ ਦੀ, ਅਪ ਤੇਜ ਬਾਏ ਪ੍ਰਿਥਮੀ ਆਕਾਸ਼ਾ, ਪੰਜੇ ਆ ਗਏ। ਕਿਉਂਕਿ ਫਿਰ ਕਈ ਵਾਰੀ ਭੁੱਲ ਜਾਂਦੇ ਨੇ, ਅੱਗੇ ਪਿੱਛੇ ਹੋ ਜਾਂਦੇ ਬੰਦੇ ਤੋਂ। ਤੁਕ ਚੇਤੇ ਰੱਖੋਗੇ, ਅਪ ਦਾ ਅਰਥ ਹੈ ਪਾਣੀ, ਇੱਕ ਤੱਤ। ਤੇਜ, ਤੇਜ ਦਾ ਅਰਥ ਹੈ ਅੱਗ। ਬਾਏ, ਬਾਏ ਦਾ ਅਰਥ ਵਾਯੂ, ਹਵਾ। ਪ੍ਰਿਥਮੀ ਮਿੱਟੀ, ਤੇ ਆਕਾਸ਼ਾ ਦਾ ਅਰਥ ਹੈ ਅਸਮਾਨ। ਇਹ ਮੈਂ ਤਾਂ ਬੇਨਤੀ ਕਰਨਾ ਨਾ, ਕਈ ਚੀਜ਼ਾਂ ਜਿਹੜੀਆਂ ਭੁੱਲਣ ਵਾਲੀਆਂ ਹੋਣ ਨਾ, ਉਹ Gurbani ਦੀਆਂ ਤੁਕਾਂ ਚੋਂ ਮਿਲ ਜਾਂਦੀਆਂ। ਤੁਕ ਚੇਤੇ ਰੱਖੋ, ਆਪਣੇ ਆਪ ਹੀ ਚੇਤੇ ਰਹਿ ਜਾਂਦੀਆਂ। ਅਪ ਤੇਜ ਬਾਏ ਪ੍ਰਿਥਮੀ ਆਕਾਸ਼ਾ। ਫਿਰ ਬੇਨਤੀ, ਪਾਣੀ, ਅੱਗ, ਮਿੱਟੀ, ਹਵਾ ਤੇ ਆਕਾਸ਼, ਇਹ ਪੰਜ ਤੱਤ ਨੇ। ਹੁਣ ਪੰਜ ਤੱਤਾਂ ਦੇ ਅੱਗੇ ਪੰਜ ਗੁਣ ਨੇ। ਉਹ ਪੰਜ ਗੁਣ ਕਿਹੜੇ ਨੇ, ਉਹਨੂੰ ਤੁਸੀਂ ਬਾਣੀ 'ਚ ਪੜ੍ਹਦੇ ਹੋ ਬੜੀ ਵਾਰੀ। ਸ਼ਬਦ, ਸਪਰਸ਼, ਰਸ, ਰੂਪ ਤੇ ਗੰਧ। ਇਹਨੂੰ ਇਸ ਤਰ੍ਹਾਂ ਤਰਤੀਬ ਅਨੁਸਾਰ ਚੇਤੇ ਕਰੀਏ ਤੇ ਬਹੁਤ ਚੇਤੇ। ਉਹ ਮੈਂ ਅੱਜ ਵੀ ਕਿਸੇ ਸੱਜਣ ਕਿਹਾ ਸੀ ਜੀ, ਬਾਣੀ ਕਿਵੇਂ ਕੰਠ ਕਰੀਏ?
ਮੈਂ ਕਿਹਾ ਵੀ ਇੱਕ ਤੇ ਬਾਣੀ ਜਦੋਂ ਕੰਠ ਕਰਨੀ ਹੈ, ਇਸ ਤਰ੍ਹਾਂ ਨਹੀਂ ਕਰਨੀ ਵੀ ਮੈਂ ਕਵਿਤਾ ਚੇਤੇ ਕਰ ਰਿਹਾ। ਬਾਣੀ ਕੰਠ ਕਰਨ ਤੋਂ ਪਹਿਲਾਂ ਭਾਵਨਾ ਬਣਾਣੀ, ਮੈਂ ਗੁਰੂ ਨਾਨਕ ਨਾਲ ਗੱਲਾਂ ਕਰਨੀਆਂ ਨੇ ਤੇ ਬਾਬਾ ਜੀ ਨੂੰ ਆਪਣੇ ਹਿਰਦੇ 'ਚ ਆਵਾਜ਼ ਮਾਰਨੀ ਹੈ। ਭਾਵਨਾ ਨਾਲੋਂ ਫਿਰ ਦੇਖੋ ਗੁਰੂ ਆਪਣੇ ਆਪ ਆਉਂਦਾ ਹੈ। ਤੁਹਾਡੇ ਚੋਂ ਕਈ ਸੱਜਣਾਂ ਦਾ ਤਜਰਬਾ ਹੋਣਾ, ਤੁਸੀਂ Gurbani ਸਾਰੇ ਦਿਨ ਪੜ੍ਹਦੇ ਰਹੋ, ਕਈ ਵਾਰੀ ਰਾਤ ਨੂੰ ਸੁੱਤਿਆਂ ਹੋਇਆਂ ਵੀ ਸ਼ਬਦ ਆਪਣੇ ਆਪ ਹੀ ਚੱਲਦਾ ਰਹਿੰਦਾ ਹੈ। ਸ਼ਬਦ ਨਹੀਂ ਕਦੀ ਮਰਦਾ ਹੁੰਦਾ। ਜਿਹੜੇ ਕਹਿੰਦੇ ਨੇ ਜੀ ਸੁੱਤਿਆਂ ਸ਼ਬਦ ਕਿਵੇਂ ਚੱਲਦਾ ਹੈ, ਉਹਨਾਂ ਨੂੰ ਇਹਨਾਂ ਪੁੱਛ ਲਓ ਮਰਿਆਂ ਤੋਂ ਬਾਅਦ ਸ਼ਬਦ ਕਿਵੇਂ ਨਾਲ ਜਾਂਦਾ ਹੈ। ਜਿਹੜਾ ਮਰਿਆਂ ਨਾਲ ਜਾਂਦਾ, ਸੁੱਤਿਆਂ ਨਾਲ ਨਹੀਂ। ਗੁਰ ਕਾ ਬਚਨ ਬਸੈ ਜੀ ਨਾਲੇ ਹੈ। ਫਿਰ ਬੇਨਤੀ, ਇਹ ਚੀਜ਼ ਪੰਜ ਨੇ, ਇਹ ਪੰਜ ਤੱਤ ਕਹੇ, ਅੱਗੇ ਪੰਜ ਗੁਣ ਨੇ, ਸ਼ਬਦ, ਸਪਰਸ਼, ਰਸ, ਰੂਪ ਤੇ ਗੰਧ। ਇਹਨਾਂ ਪੰਜਾਂ ਦਾ ਸੰਬੰਧ ਤੱਤਾਂ ਨਾਲ ਹੈ। ਜਿਹੜਾ ਸ਼ਬਦ ਹੈ ਇਹ ਅਸਲ 'ਚ ਆਕਾਸ਼ ਦਾ ਗੁਣ ਹੈ। ਜਿਹੜਾ ਸਪਰਸ਼ ਹੈ ਇਹ ਹਵਾ ਦਾ ਗੁਣ ਹੈ। ਰਸ ਪਾਣੀ ਦਾ ਗੁਣ ਹੈ। ਰੂਪ ਅਗਨ ਦਾ, ਅੱਗ ਦਾ ਗੁਣ ਹੈ ਤੇ ਗੰਧ ਜਿਹੜਾ ਉਹ ਮਿੱਟੀ ਦਾ ਗੁਣ ਹੈ। ਫਿਰ ਇਸ ਤੋਂ ਅੱਗੇ ਚੱਲੀਏ, ਪੰਜ ਤੱਤ ਹੋ ਗਏ, ਪੰਜ ਅੱਗੇ ਗੁਣ ਹੋ ਗਏ। ਹੁਣ ਗੁਣ ਦੀ ਕੀਮਤ ਤਾਂ ਹੈ ਜੇ ਉਹਨੂੰ ਕੋਈ ਗ੍ਰਹਿਣ ਕਰਨ ਵਾਲਾ ਹੈ ਤਾਂ, ਨਹੀਂ ਤਾਂ ਗੁਣ ਪਿਆ ਹੈ। ਹੁਣ ਉਹਨੂੰ ਗ੍ਰਹਿਣ ਕਰਨ ਵਾਲੇ ਸਾਡੇ ਪੰਜ ਗਿਆਨ ਇੰਦਰੇ ਨੇ। ਇਹਨਾਂ ਨੂੰ ਗਿਆਨ ਇੰਦਰੇ ਤਾਂ ਕਹਿੰਦੇ ਆ, ਇਹ ਤੱਤਾਂ ਦੇ ਗੁਣਾਂ ਨੂੰ ਜਾਣਦੇ ਆ। ਹਰ ਸਾਡੇ ਸਰੀਰ ਦਾ ਸੰਬੰਧ, ਇੱਕ ਇੱਕ ਇੰਦਰੇ ਦਾ ਸੰਬੰਧ ਗੁਣ ਦੇ ਰਾਹੀਂ ਤੱਤ ਦੇ ਨਾਲ ਹੈ। ਮੈਂ ਬੇਨਤੀ ਕੀਤੀ, ਪਹਿਲਾ ਹੈ ਸ਼ਬਦ, ਮੈਂ ਲਿਆ ਸ਼ਬਦ। ਸ਼ਬਦ ਗੁਣ ਹੈ, ਇਹਦਾ ਤੱਤ ਆਕਾਸ਼ ਹੈ ਤੇ ਇਹਨੂੰ ਜਾਣਨ ਵਾਲਾ ਜਿਹੜਾ ਇੰਦਰਾ ਹੈ ਉਹ ਰੱਬ ਨੇ ਸਾਨੂੰ ਕੰਨ ਦਿੱਤਾ ਹੈ। ਇਹ ਜਿਹੜੇ ਸਰਵਨ ਨੇ ਨਾ, ਇਹ ਆਕਾਸ਼ ਨਾਲ ਜੁੜੇ ਹੋਏ ਆ। ਸਪਰਸ਼, ਸਪਰਸ਼ ਦਾ ਸੰਬੰਧ ਜਿਹੜਾ ਗਿਆਨ ਇੰਦਰਾ ਉਹ ਸਾਡੀ ਚਮੜੀ ਹੈ। ਸਾਰੇ ਪੰਜ ਗਿਆਨੀ ਇੰਦਰੀਆਂ ਵਿੱਚੋਂ ਜਿਹਦਾ ਸਭ ਤੋਂ ਵੱਡਾ ਆਕਾਰ ਹੈ ਨਾ, ਉਹ ਹੈ ਤੁਚਾ ਦਾ, ਜਿਹਨੂੰ ਚਮੜੀ ਸਕਿਨ ਕਹਿੰਦੇ ਆਪਾਂ। ਸਾਰੀ ਸਰੀਰ ਦੀ ਜਿਹੜੀ ਚਮੜੀ ਹੈ ਇਹਦਾ ਸੰਬੰਧ ਸਪਰਸ਼ ਨਾਲ ਹੈ ਤੇ ਇਸ ਦਾ ਸੰਬੰਧ ਕਾਮ ਵਾਸ਼ਨਾ ਨਾਲ, ਵਾਯੂ ਨਾਲ ਹੈ। ਸਪਰਸ਼ ਦਾ ਗੁਣ ਇਹ ਇੰਦਰਾ ਜਿਹੜਾ ਉਹ ਸਾਡੀ ਤੁਚਾ ਤੇ ਤੱਤ ਦਾ ਹੋ ਗਿਆ ਜੀ ਹਵਾ। ਸ਼ਬਦ, ਸਪਰਸ਼, ਰਸ, ਰਸ ਗੁਣ ਹੈ। ਇਹਨੂੰ ਜਿਹੜਾ ਜਾਣਨ ਵਾਲਾ ਗਿਆਨ ਇੰਦਰ ਹੈ ਉਹ ਸਾਡੀ ਜੀਭ ਹੈ, ਰਸਨਾ ਜਿਹਨੂੰ ਅਸੀਂ ਕਹਿੰਦੇ ਹਾਂ, ਜਿਹਨੂੰ ਬਾਣੀ ਨੇ ਜਿਹਵਾ, ਜਿਹਵਾ, ਜੀਭ, ਰਸਨਾ ਕਿਹਾ ਹੈ। ਤੇ ਇਹਦਾ ਸੰਬੰਧ ਪਾਣੀ ਵਾਲੇ ਗੁਣ ਨਾਲ ਹੈ, ਰਸ ਨਾਲ। ਸ਼ਬਦ, ਸਪਰਸ਼, ਰਸ। ਤੇ ਅਗਲਾ ਚੌਥਾ ਹੈ ਰੂਪ। ਅਰੂਪ ਗੁਣ ਜਿਹੜਾ ਹੈ ਇਹਦਾ ਗਿਆਨ ਇੰਦਰਾ ਅੱਖਾਂ ਨੇ।
ਕਿਉਂਕਿ ਇਹ ਤੱਤ ਅੱਗ ਨਾਲ ਜੁੜਿਆ ਹੈ। ਜਿੰਨੀ ਕੁ ਮੈਨੂੰ ਸਮਝ, ਮੈਂ ਕਈ ਵਾਰੀ ਸੋਚਣਾ, ਅੱਖਾਂ ਦੀ ਜੋਤ ਬਿਲਕੁਲ ਬੰਦਾ ਤੰਦਰੁਸਤ ਹੋਵੇ, ਜਿੰਨੀ ਦੇਰ ਤੱਕ ਬਾਹਰੋਂ ਜੋਤ ਨਹੀਂ ਮਿਲਦੀ ਪਈ, ਇਹ ਵੀ ਜੋਤ ਕੋਈ ਨਹੀਂ ਕੰਮ ਕਰਦੀ। ਚਾਨਣ ਹੋਵੇਗਾ ਤੇ ਇਹ ਵੀ ਚਾਨਣ ਵੇਖਣਗੀਆਂ ਨਾ। ਇਹਦਾ ਸੰਬੰਧ ਸਿੱਧਾ ਅੱਗ ਦੇ ਨਾਲ ਹੈ ਰੂਪ ਦਾ ਜੀ। ਮੈਂ ਫਿਰ ਅਰਜ਼ ਕਰਾਂ, ਇੱਕ ਰਹਿ ਗਿਆ ਸਾਡਾ ਗੰਧ। ਗੰਧ ਜਿਹੜਾ ਹੈ ਗੁਣ, ਇਹ ਅਸਲ 'ਚ ਇਹ ਨਾਸਕਾਂ ਨਾਲ ਸੰਬੰਧਿਤ ਹੈ। ਇਹਦਾ ਇੰਦਰਾ ਨੱਕ ਹੈ। ਉਸ ਤੋਂ ਬਾਅਦ ਇਹਦਾ ਜਿਹੜਾ ਤੱਤ ਹੈ ਉਹ ਮਿੱਟੀ ਹੈ। ਮੈਂ ਫਿਰ ਬੇਨਤੀ ਕਰਾਂਗਾ ਜੀ, ਪੰਜ ਤੱਤ ਨੇ, ਪੰਜ ਗੁਣ ਨੇ, ਪੰਜ ਗੁਣਾਂ ਨੂੰ ਜਾਣਨ ਵਾਲੇ ਪੰਜ ਗਿਆਨ ਇੰਦਰੇ ਨੇ। ਜਦੋਂ ਇਹਨਾਂ ਸ਼ਬਦ, ਸਪਰਸ਼, ਰਸ, ਰੂਪ ਤੇ ਗੰਧ ਦੀ ਵਰਤੋਂ ਬੰਦਾ ਆਪਣੇ ਸੰਯਮ ਨੂੰ ਤੋੜ ਕੇ ਕਰਦਾ ਹੈ, ਉਦੋਂ ਫਿਰ ਚੇਤੇ ਰੱਖਿਓ ਗੁਣ ਨਹੀਂ ਰਹਿੰਦੇ, ਇਹ ਵਿਸ਼ ਬਣ ਜਾਂਦੇ ਨੇ। ਜਦੋਂ ਵਿਸ਼ ਬਣਦੇ ਨੇ ਫਿਰ ਇਹ ਪੰਜ ਵਿਕਾਰ ਬਣ ਜਾਂਦੇ ਆ। ਹੈ ਤਾਂ ਚੀਜ਼ ਉਹੀ ਨਾ, ਗੁਣ ਹੈ ਨਾ, ਅੱਖਾਂ ਨਾਲ ਦੇਖਣਾ, ਤੇ ਜਦੋਂ ਵਿਸ਼ ਰੂਪ ਦੇਖਾਂਗੇ ਜ਼ਹਿਰ ਬਣਾ ਕੇ ਆਪ ਹੀ ਵਿਕਾਰ ਬਣ ਗਿਆ। ਕੰਨਾਂ ਨਾਲ ਸੁਣਨਾ, ਸ਼ਬਦ ਵੀ ਸੁਣਨੇ ਆ, ਤੇ ਗੰਧਨ ਵੈਣ ਸੁਣਾਂਗੇ ਤੇ ਉਹ ਆਪਣੇ ਆਪ ਸਰਵਣ ਜਿਹੜਾ ਉਹ ਬਦਲ ਗਿਆ। ਫਿਰ ਬੇਨਤੀ, ਪੰਜ ਤੱਤ ਨੇ, ਪੰਜ ਗੁਣ ਨੇ, ਪੰਜ ਗਿਆਨ ਇੰਦਰੇ ਨੇ, ਇਹਨਾਂ ਨੇ ਫਿਰ ਜਦੋਂ ਪ੍ਰਵਿਰਤ ਹੁੰਦੇ ਆ ਫਿਰ ਅੱਗੇ ਬਣ ਜਾਂਦੇ ਨੇ ਪੰਜ ਵਿਕਾਰ, ਜਿਹਦੇ ਵਿੱਚੋਂ ਸਤਿਗੁਰੂ ਨੇ ਅੱਜ ਲੋਭ ਦਾ ਜ਼ਿਕਰ ਕੀਤਾ ਹੈ। ਉਂਝ ਅੱਗੇ ਜਿਉਂ ਜਿਉਂ ਬਾਣੀ ਪੜਾਂਗੇ ਮਹਾਰਾਜ ਜ਼ਰੂਰ ਸਾਰਿਆਂ ਦਾ ਜ਼ਿਕਰ ਕਰੀ ਜਾਣਗੇ। ਸਤਿਗੁਰੂ ਨੇ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਦਾ ਜ਼ਿਕਰ ਕੀਤਾ ਬਾਣੀ 'ਚ। ਇੱਥੋਂ ਤੱਕ ਕਿ ਗੁਰੂ ਅਰਜਨ ਦੇਵ ਨੇ ਸ਼ਲੋਕ ਸਹਿਸਕ੍ਰਿਤੀ ਵਿੱਚ ਪੰਜਾਂ ਲਈ ਇੱਕ ਇੱਕ ਸ਼ਲੋਕ ਹੀ ਦੇ ਦਿੱਤਾ ਹੈ। ਹੇ ਅਜਿਤ ਸੂਰ ਸੰਗਰਾਮੰ ਅਤ ਬਲਨਾ ਬੋ ਮਰਦ ਨੇ, ਇਹ ਕਿਹਾ ਮਹਾਰਾਜ ਜੀ ਨੇ ਮੋਹ ਨੂੰ, ਹੈ ਮੋਹ, ਐ ਮੋਹ, ਤੂੰ ਉਹਨਾਂ ਬੰਦਿਆਂ ਨੂੰ ਵੀ ਜਿੱਤ ਲਿਆ ਜਿਹਨੂੰ ਦੁਨੀਆ ਕੋਈ ਨਹੀਂ ਸੀ ਜਿੱਤ ਸਕੀ। ਤੂੰ ਪਸ਼ੂਆਂ ਨੂੰ, ਪੰਛੀਆਂ ਨੂੰ, ਸਭ ਨੂੰ ਮੋਹ ਲਿਆ। ਅੱਗੋਂ ਜਦੋਂ ਕਾਮ ਆਇਆ ਕਹਿਣ ਲੱਗੇ, ਹੇ ਕਾਮੰਗ ਨਰਕ ਵਿਸ਼ਰਾਮੰਗ ਬਹੁ ਜੋਨੀ ਪਰਮਾਮਣੈ ਚਿਤ ਹਰਣੰਗ ਤ੍ਰੈ ਲੋਕ ਗਮਯੰਗ ਜਪ ਤਪ ਸੀਲ ਵਿਦਾਰਣੈ। ਜਪ ਤਪ ਤੇ ਜੀਵਨ ਨੂੰ ਜੇ ਨਸ਼ਟ ਕਰਨ ਤੇ ਤੁਲ ਜਾਏ ਤੇ ਤੂੰ ਤੁਲਣਾ। ਮੈਂ ਫਿਰ ਬੇਨਤੀ ਕੀਤੀ, ਵਕਾਰ ਤਾਂ ਬਣਦਾ ਜਦੋਂ ਸੰਯਮ ਨੂੰ ਤੋੜ ਦਿੰਦਾ। ਇਸੇ ਕਰਕੇ ਗੁਰੂ ਜੀ ਨੇ, ਭਗਤ ਸਾਹਿਬ ਨੇ ਇੱਕ ਸ਼ਬਦ ਕਿਹਾ, ਮ੍ਰਿਗ ਮੀਨ ਭਰਿੰਗ ਪਤੰਗ ਕੁੰਚਰ ਏਕ ਦੋਖ ਵਿਨਾਸ਼। ਉਹਨਾਂ ਦੇ ਵੀ ਪੰਜ ਤੱਤਾਂ ਵਾਲੀ ਗੱਲ ਹੈ, ਗੁਣ ਨੇ। ਮ੍ਰਿਗ ਮੀਨ ਭਰਿੰਗ ਪਤੰਗ ਕੁੰਚਰ ਏਕ ਦੋਖ ਵਿਨਾਸ਼, ਪੰਚ ਦੋਖ ਅਸਾਧ ਜਾਮੈ ਤਾਕੀ ਕੇਤਕ ਆਸ। ਤੈਨੂੰ ਕੱਲੇ ਨੂੰ ਪੰਜ ਲੱਗ ਗਏ, ਤੇਰਾ ਕੀ ਬਣੂਗਾ? ਉਹਨਾਂ ਨੂੰ ਇੱਕ ਇੱਕ ਮਾਰ ਗਿਆ। ਸਤਿਗੁਰੂ ਨੇ ਮੋਹ ਨੂੰ ਕਿਹਾ, ਫਿਰ ਕਾਮ ਨੂੰ ਕਿਹਾ, ਫਿਰ ਅੱਗੇ ਕ੍ਰੋਧ ਹੈ, ਕਲ ਮੂਲੰ ਕ੍ਰੋਧੰ ਕਦੰਚ ਕਰੁਣਾ ਨਾ ਉਪਰਜਤੇ, ਇਹਦੀ ਪਿਛਲੇ ਦਿਨ ਗੱਲ ਕੀਤੀ ਸੀ। ਫਿਰ ਸਤਿਗੁਰੂ ਨੇ ਜੀ ਹੰਕਾਰ ਨੂੰ ਕਿਹਾ, ਹੇ ਜਨਮ ਮਰਨ ਮੂਰੰਗ ਅਹੰਕਾਰੰ ਪਾਪ ਆਤਮਾ ਮਿੱਤਰੰਗ ਤਜੰਤ ਸ਼ਤਰੰਗ ਦ੍ਰਿੜੰਤ ਅਨਕ ਮਾਇਆ ਬਸਤੀਰਨੇ। ਤੇ ਜਿਹੜੀ ਗੱਲ ਅਸੀਂ ਅੱਜ ਕਰਨ ਲੱਗੇ ਹਾਂ, ਇਹ ਸਤਿਗੁਰੂ ਨੇ ਲੋਭ ਕਿਹਾ ਹੈ। ਇਹਨੂੰ ਥੋੜਾ ਜੀ, ਲੋਭ ਕੀ ਹੈ? ਬਾਣੀ 'ਚ ਦੋ ਸ਼ਬਦ ਹੁੰਦੇ ਨੇ, ਲਬ ਤੇ ਲੋਭ। ਅੱਜ ਸਿਰਫ ਲੋਭ, ਸਾਰਾ ਸ਼ਬਦ ਲੋਭ ਦੇ ਦੁਆਲੇ ਘੁੰਮ ਰਿਹਾ, ਕੁੱਤੇ ਦੀ ਉਦਾਹਰਨ ਜਾਂ ਮਨ ਦੀ ਭਟਕਣਾ, ਟਿਕਦਾ ਨਹੀਂ ਪਿਆ। ਅਸਲੀ ਗੱਲ ਗੁਰਦੇਵ ਇਹ ਸਮਝਾ ਰਹੇ ਨੇ ਵੀ ਇਹ ਲੋਭ ਦੀ ਹੀ ਪਵਾੜਾ ਪਾਇਆ। ਲੋਭ ਕੀ ਹੈ? ਲੋਭ ਹੈ ਕਿਸੇ ਚੀਜ਼ ਦੀ ਪ੍ਰਾਪਤੀ ਲਈ, ਫਿਰ ਬੇਨਤੀ ਹੈ, ਕਿਸੇ ਚੀਜ਼ ਦੀ ਪ੍ਰਾਪਤੀ ਲਈ ਨੈਤਿਕ ਗੁਣ, ਇਨਸਾਨੀ ਗੁਣ, ਧਰਮ ਦੇ ਦਿੱਤੇ ਹੋਏ ਨੇਮ ਸਭ ਨੂੰ ਤੋੜ ਕੇ ਪਾਪਾਂ ਦੇ ਵੱਲ ਪ੍ਰਵਿਰਤ ਹੋ ਕੇ ਉਸ ਚੀਜ਼ ਨੂੰ ਹਾਸਲ ਕਰਨਾ, ਮੈਂ ਉਹਦਾ ਅਰਥ ਲੋਭ ਕਰਾਂਗਾ। ਸਾਰੇ ਕੰਮ ਕਰਦੇ ਹੋ ਕੀ ਆਪਣੇ ਤੁਸੀਂ ਜੌਬ ਕਰਕੇ ਘਰ ਬਣਾਉਂਦੇ ਹੋ, ਲਾਲਚ ਹੈ। ਲਾਲਚ ਜਦੋਂ ਬੰਦੇ ਚ ਆਉਂਦਾ ਹੈ, ਉਦੋਂ ਚੇਤੇ ਰੱਖਿਓ ਉਸ ਬੰਦੇ ਦਾ ਖਾਣਾ ਕੰਟਰੋਲ ਨਹੀਂ ਰਹਿੰਦਾ, ਉਹਦਾ ਪੀਣਾ ਕੰਟਰੋਲ ਨਹੀਂ ਰਹਿੰਦਾ, ਇੱਥੋਂ ਤੱਕ ਕਿ ਜਿਨ੍ਹਾਂ ਨੇ ਜਨਮ ਦਿੱਤਾ ਉਹਨਾਂ ਮਾਪਿਆਂ ਨਾਲ ਵੀ ਰਿਸ਼ਤੇ ਠੀਕ ਨਹੀਂ ਰਹਿੰਦੇ।